ਕਿ ਸਿੰਪਥੀ ਮਿਲ ਗਈ।
ਜੋ ਕੁਛ ਉਹ ਤੋਂ ਬਾਅਦ ਹੋ ਰਿਹਾ, ਜਿਹੜੀਆਂ ਉਹਦੀਆਂ ਗੱਲਾਂ ਕੁਛ ਆ ਰਹੀਆਂ ਨੇ ਜਾਂ ਹੋ ਰਿਹਾ ਵੀ ਉਹਦੇ ਬਾਰੇ ਆਹ ਚੀਜ਼ ਆਊਗੀ, ਇਹ ਤਾਂ ਉਹਦੇ ਜਾਣੀ ਕਿ ਨਹੁੰਆਂ 'ਤੇ ਗਿਣੀਆਂ ਗੱਲਾਂ ਸੀ।
ਹੂੰ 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 ਹੂੰ
ਜਿਵੇਂ ਉਹ ਕਹਿੰਦੇ ਆ ਵੀ ਜਿਹੜਾ ਬਾਹਰ ਸ਼ੋਅ ਹੋਣਾ ਸਿੱਧੂ ਦਾ, ਉਹਨੂੰ ਇੰਗਲਿਸ਼ 'ਚ ਕੀ ਕਹਿ ਦਿੰਦੇ ਆ ਬਾਈ?
ਹੂੰ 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 ਲੇਜ਼ਰ ਦੇ ਨਾਲ ਜਿਹੜਾ ਹੋਣਾ।
ਹਾਂ, ਲੇਜ਼ਰ ਦੇ ਨਾਲ ਹੋਣਾ ਜਿਹੜਾ ਹੈ ਨਾ, ਤਾਂ ਉਹ ਸ਼ੋਅ ਆ ਜਿਹੜਾ ਉਹ ਲੋਕਾਂ ਨੂੰ ਲੱਗਦਾ ਵੀ ਕਿਤੇ ਤਾਂ ਹੋ ਰਿਹਾ, ਉਹ ਚਲਿਆ ਗਿਆ।
ਹੂੰ ਹੂੰ
ਤਾਂ ਉਹ ਉਂਗਲਾਂ 'ਤੇ ਪਲਾਨ ਕੀਤੀਆਂ ਚੀਜ਼ਾਂ ਸੀ ਵੀ ਆਪਾਂ ਇੱਕ ਐਂ ਸ਼ੋਅ ਕਰਾਂਗੇ।
ਹੂੰ
ਉਹਨੇ ਇੱਕ England ਇੱਕ ਕੰਪਨੀ ਨੂੰ ਮੇਰੇ ਸਾਹਮਣੇ ਕਿਰਾਂ ਸੱਦ ਕੇ ਮਿਲਿਆ ਸੀ ਵੀ ਤੁਸੀਂ ਉਹ ਬਣਾਓ ਅਤੇ ਬਰਾਬਰ 'ਤੇ ਦੋ ਸਿੱਧੂ ਚੱਲਣਗੇ ਅੱਗੇ ਇੱਧਰ।
ਅੱਛਾ। ਹੂੰ
ਜਿਹੜੀ ਮੈਨੂੰ ਭਾਵਨਾ ਚੋਂ ਦੱਸ ਕੇ ਦੱਸਣੀ ਨਹੀਂ ਆ ਰਹੀ ਵੀ ਉਹਨੇ ਕੀ ਕਰ ਦੇਣਾ ਸੀ।
ਹੂੰ
ਉਹ ਤਾਂ ਬਹੁਤ ਵੱਡਾ ਬੰਦਾ ਗਵਾ ਲਿਆ।
ਅੱਛਾ, ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਪਹਿਲਾਂ ਸੋਚਿਆ ਸੀ, ਮੈਂ ਕਿਹਾ ਸ਼ਾਇਦ ਤੁਹਾਨੂੰ ਬਾਰ-ਬਾਰ ਇਹ ਚੀਜ਼ ਪਿੰਚ ਕਰੇਗੀ, ਤੁਹਾਡਾ ਬਹੁਤ ਖਾਸ ਦੋਸਤ ਸਿੱਧੂ ਮੂਸੇਵਾਲਾ, ਕਿਉਂਕਿ ਜਦੋਂ ਬੰਦਾ ਉਹ ਚੀਜ਼ਾਂ ਯਾਦ ਕਰਦਾ। ਪਰ ਜਿਹੜਾ ਤੁਸੀਂ ਆ ਟੀ-ਸ਼ਰਟ 'ਤੇ ਤੁਹਾਡੇ ਬਣਿਆ ਹੋਇਆ ਆਊਲ, ਇਹ ਡਰੇਕ ਦੇ ਬ੍ਰਾਂਡ ਦਾ ਉਹ, ਔਰ ਇਹ ਮੈਂ ਦੇਖੀ ਜਾਂਦਾ ਤਾਂ ਮੈਨੂੰ ਉਹੀ ਚੀਜ਼ਾਂ ਚੇਤੇ ਆਈ ਜਾਂਦੀਆਂ ਨੇ ਕਿ ਇਹ ਮੈਂ ਕੈਨੇਡਾ ਦੇ ਵਿੱਚ ਦੇਖਿਆ, ਇਹਨਾਂ ਦੀ ਜਿਹੜੇ ਸਟੋਰ ਹੁੰਦੇ ਨੇ ਤਾਂ ਬਹੁਤ ਬਹੁਤ ਚੂਜ਼ੀ ਜਿਹੀਆਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ, ਬਹੁਤ ਮਹਿੰਗਾ ਇਹਨਾਂ ਦਾ ਚੀਜ਼ਾਂ।
ਹਾਂਜੀ ਜੀ
ਤੇ ਡਰੇਕ ਸਿੱਧੂ ਮੂਸੇਵਾਲਾ ਨੂੰ ਬਾਈ ਨੇਮ ਚੀਜ਼ਾਂ ਜਾਣਦਾ, ਫੋਲੋ ਕਰਦਾ, ਮਾਣ ਮਹਿਸੂਸ ਹੁੰਦਾ।
ਜੀ।
ਬਹੁਤ ਵੱਡਾ ਦੁਖਾਂਤ ਤਾਂ ਹੈ ਜਿਹੜੇ ਜੋ ਚੀਜ਼ਾਂ ਹੋ ਗਈਆਂ।
ਸਿੱਧੂ ਦਾ ਜਿਹੜਾ ਜੋ ਵਾਪਰਿਆ ਉਹ ਦੁਖਾਂਤ ਤੋਂ ਵੱਧ ਕੇ ਬਹੁਤ ਇੱਕ ਵੱਡਾ ਘਾਟਾ ਪੰਜਾਬ, ਪੰਜਾਬੀਅਤ ਲਈ, ਹਾਂ, ਪੱਗਾਂ ਲਈ, ਸਾਡੇ ਕਲਚਰ ਲਈ ਮੈਨੂੰ ਲੱਗਦਾ ਅਤੇ ਸਾਰੀ ਗੱਲਬਾਤ ਲਈ ਉਹ ਦੁੱਖ ਬਹੁਤ ਵੱਡਾ ਦੁਖਾਂਤ।
ਹੂੰ
ਅਤੇ ਮਾਣ ਵੀ ਮੈਨੂੰ ਲੱਗਦਾ ਪੰਜਾਬੀਆਂ ਲਈ ਸਿੱਧੂ ਜਿੱਡਾ ਵੱਡਾ ਮਾਣ ਹੈ ਅਤੇ ਇਸ ਲਾਈਨ 'ਚ ਹੋਰ ਕੋਈ ਇੱਦੂ ਵੱਡਾ ਮਾਣ ਨਹੀਂ ਹੋਇਆ।
ਹੂੰ ਹੂੰ ਹੂੰ
ਅਤੇ ਜਿੱਡਾ ਸਿੱਧੂ ਨੇ ਸਾਨੂੰ ਨਾਂ ਦਿੱਤਾ, ਜਿੰਨੀ ਮੁਹੱਬਤ ਦੁਨੀਆ 'ਤੇ ਦਵਾਈ ਆ ਉਹਨੇ।
ਹੂੰ ਤੁਹਾਨੂੰ ਇਹ ਲੱਗਦਾ ਕਿ ਸਿੱਧੂ ਮੂਸੇਵਾਲਾ ਇਮੋਰਟਲ ਹੋ ਗਿਆ ਮੌਤ ਤੋਂ ਬਾਅਦ, ਮਤਲਬ ਲੋਕਾਂ ਦੇ ਚੇਤਿਆਂ ਦੇ ਵਿੱਚ ਹਮੇਸ਼ਾ ਲਈ ਸਦੀਵੀ ਹੋ ਗਿਆ?
ਨਹੀਂ, ਮੈਨੂੰ ਇਹ ਲੱਗਦਾ ਕਿਉਂਕਿ ਹਰੇਕ ਨੂੰ ਇਹ ਲੱਗਦਾ ਵੀ ਸਿੱਧੂ ਦੁਨੀਆ ਤੋਂ ਚਲਿਆ ਗਿਆ, ਉਹ ਤਾਂ ਇਮੋਰਟਲ ਹੋ ਗਿਆ ਜਾਂ ਉਹ ਤਾਂ ਵੱਡਾ ਹੋ ਗਿਆ ਜਾਂ ਉਹ ਤਾਂ ਚੇਤਿਆਂ 'ਚ ਵੜ ਗਿਆ।
ਹੂੰ
ਮੈਨੂੰ ਲੱਗਦਾ ਨਹੀਂ, ਉਹ ਚਲਿਆ ਜਾਣ ਤੋਂ ਬਾਅਦ ਵੱਡਾ ਨਹੀਂ ਹੋਇਆ, ਚਲੇ ਜਾਣ ਤੋਂ ਬਾਅਦ ਉਹ ਛੋਟਾ ਹੋਇਆ। ਜੋ ਲੋਕਾਂ ਨੂੰ ਇਹ ਲੱਗਦਾ ਵੀ ਉਹ ਬਹੁਤ ਵੱਡਾ ਹੋ ਗਿਆ, ਪਤਾ ਨਹੀਂ ਤਾਂ ਹੋ ਗਿਆ, ਜੋ ਕੁਛ ਉਹ ਤੋਂ ਬਾਅਦ ਹੋ ਰਿਹਾ, ਜਿਹੜੀਆਂ ਉਹਦੀਆਂ ਗੱਲਾਂ ਕੁਛ ਆ ਰਹੀਆਂ ਨੇ ਜਾਂ ਹੋ ਰਿਹਾ ਵੀ ਉਹਦੇ ਬਾਰੇ ਆਹ ਚੀਜ਼ ਆਊਗੀ, ਇਹ ਤਾਂ ਉਹਦੇ ਜਾਣੀ ਕਿ ਨਹੁੰਆਂ 'ਤੇ ਗਿਣੀਆਂ ਗੱਲਾਂ ਸੀ।
ਹੂੰ ਕਿ ਸਿੰਪਥੀ ਮਿਲ ਗਈ। ਹੂੰ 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 ਅੱਛਾ।
ਅਤੇ ਉਹਨੇ ਜੋ ਕੁਛ ਉਹਦੇ ਬਾਰੇ ਹੁਣ ਹੋ ਰਿਹਾ ਅਤੇ ਉਹ ਬਹੁਤ ਵੱਡਾ ਲੱਗ ਰਿਹਾ ਜੋ ਸਾਨੂੰ, ਜਿਵੇਂ ਉਹ ਕਹਿੰਦੇ ਆ ਵੀ ਜਿਹੜਾ ਬਾਹਰ ਸ਼ੋਅ ਹੋਣਾ Sidhu ਦਾ ਉਹਨੂੰ ਇੰਗਲਿਸ਼ 'ਚ ਕੀ ਕਹਿ ਦਿੰਦੇ ਆ ਬਾਈ?
ਹੂੰ ਹੂੰ। ਹੂੰ, ਲੇਜ਼ਰ ਦੇ ਨਾਲ ਜਿਹੜਾ ਹੋਣਾ।
ਹਾਂ, ਲੇਜ਼ਰ ਦੇ ਨਾਲ ਹੋਣਾ ਜਿਹੜਾ ਹਨਾ, ਤਾਂ ਉਹ ਸ਼ੋਅ ਆ ਜਿਹੜਾ ਉਹ ਲੋਕਾਂ ਨੂੰ ਲੱਗਦਾ ਵੀ ਕਿਤੇ ਤਾਂ ਹੋ ਰਿਹਾ, ਉਹ ਚਲਿਆ ਗਿਆ।
ਹੂੰ ਹੂੰ
ਤਾਂ ਉਹ ਤਾਂ ਉਂਗਲਾਂ 'ਤੇ ਪਲਾਨ ਕੀਤੀਆਂ ਚੀਜ਼ਾਂ ਸੀ ਵੀ ਆਪਾਂ ਇੱਕ ਐ ਸ਼ੋਅ ਕਰਾਂਗੇ।
ਹੂੰ
ਉਹਨੇ ਇੱਕ ਇੰਗਲੈਂਡ ਇੱਕ ਕੰਪਨੀ ਨੂੰ ਮੇਰੇ ਸਾਹਮਣੇ ਕਿਰਾਂ ਸੱਦ ਕੇ ਮਿਲਿਆ ਸੀ ਵੀ ਤੁਸੀਂ ਉਹ ਬਣਾਓ ਅਤੇ ਬਰਾਬਰ ਦੇ ਦੋ ਸਿੱਧੂ ਚੱਲਣਗੇ ਇੱਕ ਇੱਧਰ।
ਅੱਛਾ।
ਉਹ ਯਾਨੀ ਕਿ ਉਹ ਜੋ ਹੁਣ ਹੋ ਰਿਹਾ ਉਹਦੇ ਨਾਲੋਂ ਵੱਡਾ ਨਹੀਂ ਹੋ ਰਿਹਾ। ਮੈਨੂੰ ਲੱਗਦਾ ਉਹਦੇ ਜਾਣ ਦਾ ਤਾਂ ਹਰ ਮਿੰਟ ਹਰ ਸੈਕਿੰਡ ਘਾਟਾ, ਇਹ ਚੀਜ਼ਾਂ ਦਾ ਉਹਦੇ ਵਾਸਤੇ ਕੁਝ ਵੀ ਨਹੀਂ ਸੀ।
ਹੂੰ ਹੂੰ
ਅਤੇ ਯਾਦ ਤਾਂ ਪੰਜਾਬੀਆਂ ਦੇ 'ਚ ਉਹਨੇ ਰਹਿਣਾ ਹੀ ਰਹਿਣਾ, ਇਹ ਜਿਹੜਾ ਇਮੋਰਟਲ ਹੋਣ ਦੀ ਗੱਲ ਕੀਤੀ ਹੈ। ਪਰ ਮੈਨੂੰ ਲੱਗਦਾ ਜੇ ਉਹ ਜਿਉਂਦਾ ਹੁੰਦਾ ਤਾਂ ਉਹ ਹੋਰ ਬਹੁਤ ਕੁਛ ਕਰ ਦਿੰਦਾ ਜਿਹੜਾ।
ਹੂੰ ਪੰਜਾਬ ਲਈ, ਪੰਜਾਬੀਅਤ ਲਈ ਬਹੁਤ ਬਹੁਤ ਮੈਨੂੰ ਲੱਗਦਾ ਕਿ ਜਿੰਨਾ ਚਲੋ ਸਾਰੇ ਪ੍ਰਮੋਟ ਕਰ ਰਹੇ ਨੇ, ਪਰ ਜਿਸ ਲੈਵਲ ਦੇ ਉੱਤੇ ਪਿਆਰ ਸਿੱਧੂ ਮੂਸੇਵਾਲਾ ਨੂੰ ਮਿਲਿਆ, ਮਤਲਬ ਲੋਕਾਂ ਨੇ ਐਂ ਅਜੇ ਵੀ ਲੋਕ ਇਹ ਮਹਿਸੂਸ ਕਰਦੇ ਆ ਕਿ ਘਰ ਦਾ ਜੀਅ ਹੀ ਤੌਰ 'ਤੇ ਉਹਦਾ ਸੋਗ ਮਨਾਉਂਦੇ ਆ।
ਜੀ ਨਹੀਂ, ਉਹ ਤਾਂ ਬਾਈ ਹੈ ਪੰਜਾਬ ਅਤੇ ਪੰਜਾਬੀ, ਹਰ ਬੰਦਾ ਸਿੱਧੂ ਦੇ ਘਰੇ ਉਹਦਾ ਅਫਸੋਸ ਕਰਨ ਗਿਆ, ਸਿੱਧੂ ਦੀ ਮਕਾਨ ਸਾਰਾ ਪੰਜਾਬ ਗਿਆ ਅਤੇ ਇੱਦੂ ਵੱਡੀ ਗੱਲ ਨਹੀਂ ਹੋ ਸਕਦੀ।
ਹੂੰ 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 ਹੂੰ
ਸਿੱਧੂ ਦੇ ਭੋਗ 'ਤੇ ਤਖਤ ਸਾਹਿਬ ਦੇ ਜਥੇਦਾਰ ਪਹੁੰਚਦੇ ਨੇ, ਸਿੱਧੂ ਦੇ ਭੋਗ 'ਤੇ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਕਥਾ ਕਰਦੇ ਨੇ, ਸਿੱਧੂ ਦੇ ਘਰੇ ਇਹੋ ਇਹੋ ਜਿਹੇ ਫਨਕਾਰ ਜਿਨ੍ਹਾਂ ਨੂੰ ਫੇਮ ਨਾਲ ਕੋਈ ਮਤਲਬ ਨਹੀਂ, ਉਹ ਉਹਨਾਂ ਦਿਨਾਂ 'ਚ ਜਾਂਦੇ ਨੇ।
ਹੂੰ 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 ਹੂੰ
ਦੇਖਦੇ ਹਾਂ ਆਪਾਂ ਹੁਣ ਤੱਕ ਹਰ ਘਰ ਇਹ ਜਾਣੀ ਕਿ ਸਿੱਧੂ ਜਿਹੜਾ ਦਾਇਰਿਆਂ 'ਚੋਂ ਬਾਹਰ ਹੋ ਗਿਆ।
ਹੂੰ ਹੂੰ
ਤੁਸੀਂ ਇਹ ਨਹੀਂ ਕਹਿ ਸਕਦੇ, ਮੈਂ ਇਹ ਨਹੀਂ ਕਹਿ ਸਕਦਾ ਸਿੱਧੂ ਮੇਰਾ ਹੀ ਯਾਰ ਹੈ, ਸਿੱਧੂ ਤੁਹਾਨੂੰ ਲੱਗਦਾ ਮੇਰਾ ਵੀ ਯਾਰ ਹੈ, ਸਿੱਧੂ ਇੱਥੇ ਕੋਈ ਹੋਰ ਭਰਾ ਆਪਣਾ ਆ ਜਾਂਦਾ ਉਹਨੇ ਵੀ ਕਹਿਣਾ ਮੇਰਾ ਹੀ ਯਾਰ ਹੈ, ਚਾਹੇ ਉਹ ਮਿਲਿਆ ਚਾਹੇ ਉਹਨੂੰ ਨਹੀਂ ਮਿਲਿਆ, ਸਿੱਧੂ ਸਭ ਦਾ।
ਹੂੰ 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 ਹੂੰ
ਉਹਦੇ ਕਰਕੇ ਜਾਣੀ ਕਿ ਵੀ
ਹੰਬਲਨੈਸ ਕਾਰਨ ਸੀਗੀ, ਉਹ ਬਹੁਤ ਹੰਬਲ ਸੀਗਾ।
ਹੰਬਲ ਤਾਂ ਬਹੁਤ ਜ਼ਿਆਦਾ ਸੀ ਉਹ ਤਾਂ ਫਿਰ ਯਾਨੀ ਵਾਧ ਘਾਟ ਉਹਦੀ ਜ਼ਿੰਦਗੀ 'ਚ ਹੈ ਹੀ ਨਹੀਂ ਸੀ, ਕਿਸੇ ਨਾਲ ਵਿਤਕਰਾ ਜਾਂ ਕਿਸੇ ਨਾਲ ਈਗੋ, ਇਹ ਤਾਂ ਉਹਦੇ ਚਿੱਤ 'ਚ ਨਹੀਂ ਸੀਗਾ।
ਹੂੰ ਕਿਉਂਕਿ ਕਿਉਂਕਿ ਜੇ ਹੂੰ ਕਿਉਂਕਿ ਪੀਕ ਦੇ ਸਿਖਰ ਤੇ ਸੀਗਾ ਆਪਣੇ, ਔਰ ਜਿਸ ਹਿਸਾਬ ਨਾਲ ਉਹ ਮਿਲਦਾ ਸੀਗਾ, ਜੋ ਵੀਡੀਓਜ਼।
ਨਹੀਂ ਆਹੀ ਬਾਈ ਮੈਨੂੰ ਇਹੀ ਠੀਕ ਨਹੀਂ ਲੱਗਦਾ। ਉਹ ਸਿੱਧੂ ਸਿਖਰ 'ਤੇ ਨਹੀਂ ਸੀਗਾ, ਲੋਕਾਂ ਨੂੰ ਹਜੇ ਭੁਲੇਖਾ।
ਹੂੰ ਹੂੰ
ਉਹ ਅਸਲ ਦੇ ਵਿੱਚ ਉਹ ਚੀਜ਼ ਅਚੀਵ ਕਰ ਸਕਦਾ ਸੀ ਜਿਹੜੀ ਸਾਡੀ ਸੋਚਣੀ ਤੋਂ ਬਾਹਰ ਆ, ਜਿਹੜੀ ਮੈਨੂੰ ਦੱਸਣੀ ਨਹੀਂ, ਹਾਂ, ਜਿਹੜੀ ਮੈਨੂੰ ਦੱਸਣੀ ਨਹੀਂ ਆ ਰਹੀ ਵੀ ਉਹ ਕੀ ਕਰ ਸਕਦਾ ਸੀ ਅਸਲ ਦੇ ਵਿੱਚ।
ਜਿਹੜੀ ਕਦੇ ਹੋਈ ਨਹੀਂ। ਹੂੰ ਜੇ ਹਲਕਾ ਜਿਹਾ ਰੈਫਰੈਂਸ ਹੋਵੇ ਕੀ ਕਰ ਸਕਦਾ ਸੀ?
ਜੋ ਕੁਛ ਉਹ ਕਰੀ ਜੋ ਕਰੀ ਜਾਂਦਾ ਸੀ ਹੁਣ ਬਈ, ਇਹ ਤਾਂ ਮੈਨੂੰ ਲੱਗਦਾ ਵੀ ਇਹ ਤਾਂ ਉਹਦੇ ਵਾਸਤੇ ਆਉਣ ਜਾਣ ਦੀਆਂ ਖੇਡਾਂ ਸੀ ਵੀ ਅਜਿਹੇ ਜਿਹੇ ਗਾਣੇ ਜਿਨ੍ਹਾਂ ਨੂੰ ਅਸੀਂ, ਜਿਹੜੇ ਉਹਦੇ ਬਹੁਤ ਵੱਡੇ ਗਾਣੇ ਨੇ
ਹੂੰ ਹੂੰ ਹੂੰ
ਬਈ ਜਿਹੜੇ ਲੱਗਦਾ ਵੀ ਆਹ ਕਿਆ ਬਣਾਤਾ ਯਾਰ, ਪਰ ਇਹ ਤਾਂ ਐਂ ਦਾ ਕੰਮ ਸੀ ਉਹਦਾ।
ਹੂੰ ਹੂੰ
ਉਹ ਤਾਂ ਅਸੀਂ ਉਹ ਐਨਰਜੀ ਜਿਹੜੀ ਆ ਗਵਾ ਲਈ ਆ ਵੀ ਜਿਹੜੀ ਨੇ ਪਤਾ ਨਹੀਂ ਕੀ ਕਰ ਦੇਣਾ ਸੀ, ਜਿਹੜੀ ਮੈਨੂੰ ਭਾਵਨਾ ਚੋਂ ਦੱਸ ਕੇ ਦੱਸਣੀ ਨਹੀਂ ਆ ਰਹੀ ਵੀ ਉਹਨੇ ਕੀ ਕਰ ਦੇਣਾ ਸੀ।
ਹੂੰ ਹੂੰ
ਉਹ ਤਾਂ ਬਹੁਤ ਵੱਡਾ ਬੰਦਾ ਗਵਾ ਲਿਆ।
Sidhu ਨੂੰ ਖੁਸ਼ੀ ਬਹੁਤ ਹੋਣੀ ਸੀ ਹੈਲੋ ਮੈਂ ਲਾਹੌਰ ਤੋਂ ਬੋਲਦਾ ਔਰ ਤੁਸੀਂ ਜਿਨ੍ਹਾਂ ਨੂੰ ਫੋਨ ਕੀਤੇ, ਇੱਕ ਨੰਬਰ Sidhu ਦਾ ਵੀ ਹੋਣਾ ਸੀ।
ਨਹੀਂ, ਉਹ ਪਿਆਰ ਕਰਦਾ ਸੀ ਆਪਾਂ ਨੂੰ। ਹਾਂ, ਇੱਕ ਉਹਦਾ ਵੀ ਸੀ ਤੇ ਉਹ ਪਿਆਰ ਵੀ ਕਰਦਾ ਸੀ। ਚੰਗੇ ਭਾਗ ਆ ਵੀ ਉਹ ਸਾਡੇ ਵਰਗੇ ਬੰਦਿਆਂ ਨੂੰ, ਜਿਨ੍ਹਾਂ ਦਾ ਕੰਮ ਉਹਦੇ ਮੁਕਾਬਲੇ ਬਹੁਤ ਛੋਟਾ ਹੈ ਤੇ ਉਹਦੇ ਮੁਕਾਬਲੇ ਆਰਟ ਦੇ ਵਿੱਚ ਵੀ ਕੋਈ ਮੁਕਾਬਲੇ ਵਾਲੀ ਤਾਂ ਗੱਲ ਹੀ ਨਹੀਂ, ਤੇ ਉਹ ਸਾਡੇ ਵਰਗੇ ਭਰਾਵਾਂ ਨੂੰ ਮੁਹੱਬਤ ਕਰਦਾ ਸੀ, ਸਾਡੇ ਨਾਲ ਹੱਸ ਵੀ ਲੈਂਦਾ ਸੀ, ਰੋ ਵੀ ਲੈਂਦਾ ਸੀ।
ਹੂੰ ਹੂੰ ਹੂੰ।
ਤਾਂ ਮੈਨੂੰ ਲੱਗਦਾ ਧੰਨ ਭਾਗ ਆ ਵੀ ਉਹ ਸਾਨੂੰ ਮੁਹੱਬਤ ਕਰਦਾ ਸੀ।